ਸਤਿ ਸ਼੍ਰੀ ਅਕਾਲ ਸਾਰੇ ਹੀ ਦਰਸ਼ਕਾਂ, Nirpakh Today Punjab ਦੇ ਵਿੱਚ ਸਵਾਗਤ। ਮੈਂ ਸ਼ੈਨੂਰ ਕੌਰ। ਹੁਣ ਵੇਲੇ ਦੀ ਇਸ ਤੁਹਾਡੇ ਨਾਲ ਵੱਡੀ ਜਾਣਕਾਰੀ ਸਾਂਝੀ ਕਰਨ ਲੱਗੇ ਹਾਂ। ਆਮ ਆਦਮੀ ਪਾਰਟੀ ਦੇ ਵੱਲੋਂ ਜਲੰਧਰ ਪੱਛਮੀ ਦੀ ਉਪ ਚੋਣ ਸੈਂਤੀ ਹਜ਼ਾਰ ਤੋਂ ਵੱਧ ਵੋਟਾਂ ਦੇ ਨਾਲ ਜਿੱਤੀ ਗਈ ਹੈ। ਪੰਜਾਬ ਸਿਆਸਤ ਦੇ ਵਿੱਚ ਆਪ ਨੇ ਤਹਿਲਕਾ ਮਚਾ ਕੇ ਰੱਖ ਦਿੱਤਾ ਹੈ। ਇਸ ਜਿੱਤ ਤੋਂ ਬਾਅਦ ਪੰਜਾਬ ਦੇ ਵਿੱਚ ਸਿਆਸੀ ਪ੍ਰਤੀਕਿਰਿਆਵਾਂ ਦਾ ਦੌਰ ਸ਼ੁਰੂ ਹੋ ਗਿਆ ਹੈ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੀ ਬੋਲੇ ਨੇ। ਆਮ ਆਦਮੀ ਪਾਰਟੀ ਦੇ ਵੱਲੋਂ ਇੱਕ ਵੱਡਾ ਦਾਅਵਾ ਠੋਕ ਦਿੱਤਾ ਗਿਆ ਹੈ ਅਤੇ ਵਿਰੋਧੀਆਂ ਦੇ ਵੱਲੋਂ ਵੀ ਇੱਥੇ ਪ੍ਰਤੀਕਿਰਿਆਵਾਂ ਦਿੱਤੀਆਂ ਜਾ ਰਹੀਆਂ ਹਨ। ਗੱਲ ਜੇਕਰ ਸਭ ਤੋਂ ਪਹਿਲਾਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੀ ਕੀਤੀ ਜਾਵੇ ਤਾਂ ਉਹਨਾਂ ਨੇ ਨਤੀਜੇ ਆਉਂਦੇ ਸਾਰ ਹੀ ਸੋਸ਼ਲ ਮੀਡੀਆ ਤੇ ਇੱਥੇ ਟਿੱਪਣੀ ਕਰ ਦਿੱਤੀ ਸੀ। ਫੇਸਬੁੱਕ ਤੋਂ ਪੋਸਟ ਪਾ ਕੇ ਭਗਵੰਤ ਮਾਨ ਨੇ ਲਿਖਿਆ ਸੀ ਕਿ ਵਿਧਾਨ ਸਭਾ ਹਲਕਾ ਜਲੰਧਰ ਪੱਛਮੀ ਦੀ ਜਿਮਨੀ ਚੋਣ ਵਿੱਚ ਆਮ ਆਦਮੀ ਪਾਰਟੀ ਦੀ ਸ਼ਾਨਦਾਰ ਜਿੱਤ ਦੀ ਸਭ ਨੂੰ ਬਹੁਤ ਬਹੁਤ ਵਧਾਈ। ਵੱਡੀ ਲੀਡ ਨਾਲ ਮਿਲੀ ਜਿੱਤ ਇਹ ਦਰਸਾਉਂਦੀ ਹੈ ਕਿ ਪੰਜਾਬ ਭਰ ਦੇ ਲੋਕ ਸਾਡੀ ਸਰਕਾਰ ਦੇ ਕੰਮਾਂ ਤੋਂ ਬੇਹੱਦ ਖੁਸ਼ ਹਨ। ਚੋਣ ਦੌਰਾਨ ਜਿੱਤੇ ਵਾਅਦੇ, ਬਹੁਤ ਬਹੁਤ ਮੁਬਾਰਕਾਂ। ਜੇਕਰ ਤੁਸੀਂ ਭਗਵੰਤ ਸਿੰਘ ਮਾਨ ਦੀ ਇਸ ਪੋਸਟ ਨੂੰ ਜਰਾ ਧਿਆਨ ਦੇ ਨਾਲ ਪੜ੍ਹੋ, ਉਹਨਾਂ ਨੇ ਲਿਖਿਆ ਹੈ ਕਿ ਜਿਮਨੀ ਚੋਣ ਦੌਰਾਨ ਕੀਤੇ ਵਾਅਦੇ ਅਨੁਸਾਰ ਜਲੰਧਰ ਵੈਸਟ ਨੂੰ ਅਸੀਂ ਬੈਸਟ ਬਣਾਵਾਂਗੇ। ਭਗਵੰਤ ਮਾਨ ਦੇ ਕਹਿਣ ਦਾ ਮਤਲਬ ਇਹ ਹੈ ਕਿ ਬਾਕੀ ਪੰਜਾਬ ਨੂੰ ਅਸੀਂ ਬੈਸਟ ਬਣਾ ਦਿੱਤਾ ਹੈ ਅਤੇ ਜਲੰਧਰ ਵੈਸਟ ਰਹਿ ਗਿਆ ਸੀ ਅਤੇ ਹੁਣ ਉਸ ਨੂੰ ਵੀ ਬੈਸਟ ਬਣਾ ਦੇਵਾਂਗੇ, ਭਾਵ ਬਿਹਤਰੀਨ ਬਣਾ ਦੇਵਾਂਗੇ। ਭਗਵੰਤ ਮਾਨ ਨੇ ਆਪਣੀ ਪੋਸਟ ਦੇ ਵਿੱਚ ਬਾਕੀ ਪੰਜਾਬ ਨੂੰ ਲੈ ਕੇ ਇਹ ਦਾਅਵਾ ਵੀ ਕਰ ਦਿੱਤਾ ਹੈ ਕਿ ਬਾਕੀ ਪੰਜਾਬ ਅਸੀਂ ਬਿਹਤਰੀਨ, ਬਹੁਤ ਵਧੀਆ ਬਣਾ ਦਿੱਤਾ, ਹਲਕਾ ਰਹਿ ਗਿਆ ਸੀ ਜਲੰਧਰ ਵੈਸਟ ਦਾ, ਹੁਣ ਰਹਿੰਦੇ ਢਾਈ ਸਾਲਾਂ ਦੇ ਵਿੱਚ ਇਸ ਨੂੰ ਵੀ ਬੈਸਟ ਬਣਾ ਦਿੱਤਾ ਜਾਵੇਗਾ। ਮੁੱਖ ਮੰਤਰੀ ਭਗਵੰਤ ਮਾਨ ਨੇ ਇਹ ਐਲਾਨ ਕਰ ਦਿੱਤਾ ਹੈ ਕਿ ਹੁਣ ਜਦੋਂ ਭਗਵੰਤ ਮਾਨ ਅਜਿਹੇ ਐਲਾਨ ਕਰ ਰਹੇ ਹਨ ਤੇ ਉਹਨਾਂ ਦੇ ਸਾਥੀ ਕਿਵੇਂ ਪਿੱਛੇ ਰਹਿ ਸਕਦੇ ਹਨ। ਭਗਵੰਤ ਮਾਨ ਦੇ ਮੰਤਰੀ ਮੰਡਲ ਦੇ ਵਿੱਚ ਉਹਨਾਂ ਦੇ ਸਾਥੀ ਕੁਲਦੀਪ ਸਿੰਘ ਧਾਲੀਵਾਲ ਦੇ ਵੱਲੋਂ ਵੀ ਇਸ ਜਿੱਤ ਨੂੰ ਲੈ ਕੇ ਵੱਡਾ ਦਾਅਵਾ ਕਰ ਦਿੱਤਾ ਹੈ। ਉਹਨਾਂ ਨੇ ਆਖਿਆ, ਇਹ ਤਾਂ ਅਸੀਂ ਸੀਟ ਜਿੱਤ ਗਏ ਹਾਂ, ਲੋਕਾਂ ਦਾ ਧੰਨਵਾਦ, ਵੀਹ ਸੌ ਸਤਾਈ ਦੇ ਵਿੱਚ ਵੀ ਸਾਡੀ ਸਰਕਾਰ ਹੀ ਬਣੇਗੀ। ਪਾਰਟੀ ਦੇ ਵੱਲੋਂ ਤਾਂ ਅਗਲੀਆਂ ਚੋਣਾਂ ਨੂੰ ਲੈ ਕੇ ਵੀ ਭਵਿੱਖਬਾਣੀਆਂ ਕੀਤੀਆਂ ਲੱਗ ਕੀਤੀਆਂ ਜਾਣ ਲੱਗ ਪਈਆਂ ਨੇ। ਵੀਹ ਸੌ ਸਤਾਈ ਦੀਆਂ ਵਿਧਾਨ ਸਭਾ ਵੀ ਚੋਣਾਂ ਅਸੀਂ ਹੀ ਜਿੱਤ ਪਾਵਾਂਗੇ। ਇੱਕ ਵਾਰ ਫਿਰ ਤੋਂ ਭਗਵੰਤ ਮਾਨ ਪੰਜਾਬ ਦੇ ਮੁੱਖ ਮੰਤਰੀ ਬਣਨਗੇ, ਆਮ ਆਦਮੀ ਪਾਰਟੀ ਨੇ ਇਹ ਦਾਅਵਾ ਕਰ ਦਿੱਤਾ ਹੈ। ਗੱਲ ਮੁੱਖ ਵਿਰੋਧੀ ਕਾਂਗਰਸ ਪਾਰਟੀ ਦੀ ਕਰੀਏ ਤਾਂ ਕਾਂਗਰਸ ਦੇ ਵੱਲੋਂ ਇਸ ਜਿੱਤ ਤੋਂ ਬਾਅਦ ਸਭ ਤੋਂ ਤਿੱਖੀ ਪ੍ਰਤੀਕਿਰਿਆ ਭੁਲੱਥ ਤੋਂ ਵਿਧਾਇਕ ਕਾਂਗਰਸੀ ਸੁਖਪਾਲ ਸਿੰਘ ਖਹਿਰਾ ਨੇ ਦਿੱਤੀ ਹੈ। ਉਹਨਾਂ ਨੇ ਤਾਂ ਆਮ ਆਦਮੀ ਪਾਰਟੀ ਦੇ ਸਵਾਲ ਚੁੱਕੇ ਨੇ ਤੇ ਚੋਣ ਕਮਿਸ਼ਨ ਤੇ ਵੀ ਸਵਾਲ ਚੁੱਕ ਲਏ ਹਨ। ਉਹਨਾਂ ਖਹਿਰਾ ਖਹਿਰਾ ਦੇ ਵੱਲੋਂ ਇਸ ਨਤੀਜੇ ਨੂੰ ਲੈ ਕੇ ਇੱਕ ਟਵੀਟ ਕੀਤਾ ਗਿਆ, ਜਿਸ ਦੇ ਵਿੱਚ ਉਹਨਾਂ ਨੇ ਆਖਿਆ ਕਿ ਜਲੰਧਰ ਉਹ ਚੋਣ ਦਾ ਇਹ ਨਤੀਜਾ ਚੋਣ ਸਿਸਟਮ ਦਾ ਮਜ਼ਾਕ ਹੈ। ਆਮ ਆਦਮੀ ਪਾਰਟੀ ਚਾਲੀ ਦਿਨ ਪਹਿਲਾਂ ਸਿਰਫ ਪੰਦਰਾਂ ਹਜ਼ਾਰ ਵੋਟਾਂ ਨੂੰ ਲੈ ਕੇ ਆਪਣੀ ਜ਼ਮਾਨਤ ਜ਼ਬਤ ਕਰਵਾ ਲੈਂਦੇ ਹਨ ਅਤੇ ਚਾਲੀ ਦਿਨਾਂ ਬਾਅਦ ਉਹ ਸੈਂਤੀ ਹਜ਼ਾਰ ਤੋਂ ਵੱਧ ਵੋਟਾਂ ਦੇ ਮਾਰਜਨ ਦੇ ਨਾਲ ਜਿੱਤ ਜਾਂਦੀ ਹੈ। ਅਜਿਹਾ ਆਮ ਆਦਮੀ ਪਾਰਟੀ ਨੇ ਕੀ ਕਰ ਦਿੱਤਾ? ਚਾਲੀ ਦਿਨਾਂ ਦੇ ਵਿੱਚ ਸਰਕਾਰ ਦੇ ਵੱਲੋਂ ਕੋਈ ਤਰੱਕੀ ਤਾਂ ਨਹੀਂ ਕਰਵਾ ਦਿੱਤੀ ਗਈ। ਇੰਨੇ ਛੋਟੇ ਕਿਸ ਸਮੇਂ ਦੇ ਵਿੱਚ ਅਸਲ ਦੇ ਇਸ ਸੱਚਾਈ ਇਹ ਹੈ ਕਿ ਭਗਵੰਤ ਸਿੰਘ ਮਾਨ ਦੇ ਉਸਦੇ ਮੰਤਰੀਆਂ ਦੇ ਵੱਲੋਂ ਲੋਕਾਂ ਦੇ ਫਤਵੇ ਨੂੰ ਖਰੀਦਿਆ ਗਿਆ ਹੈ, ਲੋਕਾਂ ਨੂੰ ਪੈਸਾ ਦਿੱਤਾ ਗਿਆ ਹੈ, ਸ਼ਰਾਬ ਵੰਡੀ ਗਈ ਹੈ। ਇਸ ਤੋਂ ਇਲਾਵਾ ਸਰਕਾਰੀ ਮਸ਼ੀਨਾਂ ਮਸ਼ੀਨਰੀਆਂ ਦਾ ਵੀ ਦੁਰਉਪਯੋਗ, ਗਲਤ ਵਰਤੋਂ ਨਾਲ ਕੀਤਾ ਗਿਆ ਹੈ। ਸਰਕਾਰ ਨੇ ਕੀਤਾ ਜੋ ਚੋਣ ਫਤਵਾ ਹੈ, ਉਸ ਨੂੰ ਆਪਣੇ ਪੱਖ ਦੇ ਵਿੱਚ ਕੀਤਾ ਗਿਆ ਹੈ। ਇਸ ਤਰੀਕੇ ਨਾਲ ਆਮ ਆਦਮੀ ਪਾਰਟੀ ਨੇ ਇਸ ਤੋਂ ਬਾਅਦ ਹੁਣ ਦੋ ਪੱਖ ਬਿਲਕੁਲ ਸਾਫ਼ ਹੋ ਗਏ ਨੇ। ਪਹਿਲਾ ਪੱਖ ਤਾਂ ਇਹ, ਆਮ ਆਦਮੀ ਪਾਰਟੀ ਨੇ ਜੋ ਨੈਤਿਕ ਕਦਰਾਂ ਕੀਮਤਾਂ ਦੀ ਗੱਲ ਕੀਤੀ ਸੀ ਸ਼ੁਰੂਆਤ ਦੇ ਵਿੱਚ, ਉਹਨਾਂ ਨੂੰ ਬਿਲਕੁਲ ਛੱਡ ਦਿੱਤਾ ਹੈ। ਆਪਣੀ ਰੈਪੂਟੇਸ਼ਨ ਖਰਾਬ ਕਰ ਰਹੀ ਕਰਨ ਲਈ ਆਮ ਆਦਮੀ ਪਾਰਟੀ ਨੇ ਆਪਣੇ ਦੂਜੇ ਰਵਾਇਤੀ ਪਾਰਟੀਆਂ ਦੇ ਨਾਲੋਂ ਵੀ ਅੱਗੇ ਲੰਘ ਗਈ ਹੈ। ਆਮ ਆਦਮੀ ਪਾਰਟੀ ਇਲੈਕਸ਼ਨਾਂ ਨੂੰ ਹਾਈਜੈਕ ਕਰਨ ਦੇ ਵਿੱਚ ਦੂਜਾ ਗੱਲ ਦੂਜੀ ਗੱਲ ਦੂਜਾ ਪੱਖ ਇਹ ਸਾਬਤ ਹੋਇਆ ਹੈ ਕਿ ਇਲੈਕਸ਼ਨ ਕਮਿਸ਼ਨ ਆਫ ਇੰਡੀਆ, ਚੋਣ ਕਮਿਸ਼ਨ ਨੇ ਵੀ ਆਪਣੇ ਭਰੋਸੇਯੋਗਤਾ ਗਵਾ ਦਿੱਤੀ ਹੈ। ਉਹ ਸਹੀ ਚੋਣ ਨਹੀਂ ਕਰਵਾ ਸਕੇ, ਨਿਰਪੱਖ ਚੋਣ ਨਹੀਂ ਕਰਵਾ ਸਕੇ। ਬਹੁਤ ਕੁਝ ਸਰਕਾਰ ਦੇ ਵੱਲੋਂ, ਮੁੱਖ ਮੰਤਰੀ ਦੇ ਵੱਲੋਂ, ਮੰਤਰੀਆਂ ਦੇ ਵੱਲੋਂ ਕੀਤਾ ਗਿਆ ਇਸ ਬਾਈ ਇਲੈਕਸ਼ਨ ਦੇ ਵਿੱਚ, ਪਰ ਚੋਣ ਕਮਿਸ਼ਨ ਨੇ ਉਹਨਾਂ ਤੇ ਕੋਈ ਵੀ ਕਾਰਵਾਈ ਨਹੀਂ ਕੀਤੀ। ਅਤੇ ਬਾਈ ਇਲੈਕਸ਼ਨ ਕਰਵਾਈਆਂ ਜਾਂਦੀਆਂ ਨੇ ਇਲੈਕਸ਼ਨ ਕਮਿਸ਼ਨ ਦੇ ਵੱਲੋਂ, ਤਾਂ ਫਿਰ ਚੋਣ ਕਮਿਸ਼ਨ ਤੋਂ ਲੋਕਾਂ ਦਾ ਭਰੋਸਾ ਪੱਕੇ ਤੌਰ ਤੇ ਉੱਠ ਜਾਵੇਗਾ। ਇਹ ਕਾਨੂੰਨ ਬਣਨਾ ਚਾਹੀਦਾ ਹੈ ਕਿ ਜਿੱਥੇ ਇਲੈਕਸ਼ਨ ਹੋਵੇ, ਉੱਥੇ ਸਰਕਾਰ ਕੋਈ ਆਪਣਾ ਪ੍ਰਭਾਵ ਨਾ ਪਾ ਸਕਦੀ ਹੋਵੇ। ਖਹਿਰਾ ਦੇ ਵੱਲੋਂ ਇਹ ਮੰਗ ਰੱਖ ਦਿੱਤੀ ਗਈ ਹੈ ਚੋਣ ਕਮਿਸ਼ਨ ਦੇ ਅੱਗੇ। ਖਹਿਰਾ ਨੇ ਖੜੇ ਕਰ ਦਿੱਤੇ ਨੇ ਸਵਾਲ ਕਿ ਮਿਸਯੂਜ਼ ਆਫ ਪਾਵਰ ਆਫ ਸਰਕਾਰ ਆਫ ਗਵਰਨਮੈਂਟ ਮਸ਼ੀਨਰੀ ਕੀਤੀ ਹੈ ਆਮ ਆਦਮੀ ਪਾਰਟੀ ਨੇ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ, ਖਹਿਰਾ ਨੇ ਤਾਂ ਭੜਾਸ ਕੱਢ ਦਿੱਤੀ ਹੈ ਇਸ ਟਵੀਟ ਦੇ ਜ਼ਰੀਏ, ਪਰ ਪੰਜਾਬ ਕਾਂਗਰਸ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਵੀ ਨਤੀਜੇ ਤੇ ਟਵੀਟ ਆ ਕੀਤਾ ਹੈ। ਉਹਨਾਂ ਨੇ ਆਪਣੇ ਟਵੀਟ ਦੇ ਵਿੱਚ ਆਮ ਆਦਮੀ ਪਾਰਟੀ ਨੂੰ, ਮਹਿੰਦਰ ਭਗਤ ਨੂੰ ਜਿੱਤ ਦੀਆਂ ਵਧਾਈਆਂ ਦਿੱਤੀਆਂ ਨੇ ਅਤੇ ਉਹਨਾਂ ਨੇ ਆਖਿਆ ਕਿ ਮੈਂ ਆਸ ਕਰਦਾ ਹਾਂ ਕਿ ਜਲੰਧਰ ਪੱਛਮੀ ਦੇ ਲੋਕ ਉਹਨਾਂ ਦੇ ਜੀਵਨ ਪੱਧਰ ਨੂੰ ਉੱਚਾ ਚੁੱਕਣ ਦੇ ਵਿੱਚ ਆਪ ਦੀ ਸਰਕਾਰ ਕੰਮ ਕਰੇਗੀ। ਮੈਂ ਆਪਣੇ ਪਾਰਟੀ ਦੇ ਸਾਰੇ ਵਰਕਰਾਂ ਅਤੇ ਲੀਡਰਾਂ ਦਾ ਵੀ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਚੋਣ ਪ੍ਰਚਾਰ ਦੇ ਵਿੱਚ ਸਾਡੀ ਮਦਦ ਕੀਤੀ ਹੈ। ਰਾਜਾ ਵੜਿੰਗ ਦੇ ਵੱਲੋਂ ਇੱਥੇ ਬਿਲਕੁਲ ਆਮ ਪ੍ਰਤੀਕਿਰਿਆ ਦਿੱਤੀ ਗਈ ਹੈ, ਜਦਕਿ ਪਰ ਖਹਿਰਾ ਨੇ ਰੱਜ ਕੇ ਭੜਾਸ ਕੱਢ ਦਿੱਤੀ ਹੈ। ਜੇਕਰ ਭਾਜਪਾ ਦੀ ਗੱਲ ਕਰੀਏ, ਪੰਜਾਬ ਭਾਜਪਾ ਦੇ ਪ੍ਰਧਾਨ ਸੁਨੀਲ ਜਾਖੜ ਦੇ ਵੱਲੋਂ ਵੀ ਇਸ ਤੇ ਬਿਆਨ ਜਾਰੀ ਕੀਤਾ ਗਿਆ ਹੈ। ਸੋਸ਼ਲ ਮੀਡੀਆ ਤੇ ਜਾਖੜ ਨੇ ਆਪਣੇ ਬਿਆਨ ਦੇ ਵਿੱਚ ਤਾਨੇ ਵੀ ਮਾਰ ਦਿੱਤੇ ਨੇ ਆਮ ਆਦਮੀ ਪਾਰਟੀ ਨੂੰ। ਆਪਣੇ ਬਿਆਨ ਦੇ ਵਿੱਚ ਜਾਖੜ ਨੇ ਆਖਿਆ, ਜਲੰਧਰ ਦੇ ਲੋਕਾਂ ਦਾ ਫਤਵਾ ਸਿਰ ਮੱਥੇ। ਮੁੱਖ ਮੰਤਰੀ ਨੇ ਪ੍ਰਚਾਰ ਦੌਰਾਨ ਜੋ ਵਾਅਦੇ ਕੀਤੇ ਸਨ, ਜੋ ਸਫਾਈ ਅਭਿਆਨ ਸ਼ੁਰੂ ਕੀਤੇ ਸੀ, ਆਸ ਹੈ ਹੁਣ ਉਹ ਕੰਮ ਹੋਰ ਤੇਜ਼ੀ ਗਤੀ ਨਾਲ ਕਰਨ ਦਾ ਫਰਜ਼ ਸਰਕਾਰ ਯਾਦ ਰੱਖੇਗੀ। ਹੁਣ ਆਪ ਸਰਕਾਰ ਤੋਂ ਇਹ ਵੀ ਉਮੀਦ ਕਰਦੇ ਹਾਂ, ਇਹ ਸਾਰੇ ਪੰਜਾਬ ਵਿੱਚ ਵਿਕਾਸ ਦੇ ਕੰਮ ਸ਼ੁਰੂ ਕਰਵਾਏਗੀ, ਲੋਕਾਂ ਦੀ ਹੋ ਰਹੀ ਖੱਜਲ ਖੁਆਰੀ ਰੁਕਾਏਗੀ, ਬੇਲਗਾਮ ਬੇਲਗਾਮ ਭ੍ਰਿਸ਼ਟਾਚਾਰ ਤੇ ਕਾਰਵਾਈ ਕਰੇਗੀ ਤੇ ਅਮਨ ਕਾਨੂੰਨ ਦੀ ਸਥਿਤੀ ਵਿੱਚ ਸੁਧਾਰ ਕਰੇਗੀ। ਭਾਵੇਂ ਕਿ ਇੱਥੇ ਫਤਵਾ ਸਿਰ ਮੱਥੇ ਹੋਣ ਦੀ ਗੱਲ ਜਾਖੜ ਨੇ ਆਖ ਦਿੱਤੀ ਹੈ, ਪਰ ਤਾਨੇ ਬਹੁਤ ਮਾਰੇ ਨੇ ਅਤੇ ਵਿਕਾਸ ਕਾਰਜ ਸ਼ੁਰੂ ਕਰਵਾਉਣ ਦੀ ਗੱਲ ਆਖ ਆਖੀ ਹੈ। ਇੱਥੇ ਸੁਨੀਲ ਜਾਖੜ ਦੇ ਕਹਿਣ ਦਾ ਮਤਲਬ ਹੈ ਕਿ ਜਲੰਧਰ ਪੱਛਮੀ ਦੇ ਵਿੱਚ ਵਿਕਾਸ ਕਾਰਜ ਨਹੀਂ ਹੋ ਰਹੇ ਸਨ, ਪਰ ਉਮੀਦ ਹੈ ਕਿ ਹੁਣ ਸਰਕਾਰ ਵਿਕਾਸ ਕਾਰਜ ਸ਼ੁਰੂ ਕਰੇਗੀ, ਖੱਜਲ ਖੁਆਰੀ ਖਤਮ ਕਰੇਗੀ, ਭ੍ਰਿਸ਼ਟਾਚਾਰ ਤੇ ਲਗਾਮ ਲਾਏਗੀ, ਕਾਨੂੰਨ ਵਿਵਸਥਾ ਨੂੰ ਸੁਧਾਰੇਗੀ ਅਤੇ ਆਹ ਸਾਰੇ ਮੁੱਦੇ ਆਪਣੀ ਪੋਸਟ ਦੇ ਵਿੱਚ ਸੁਨੀਲ ਜਾਖੜ ਦੇ ਵੱਲੋਂ ਚੁੱਕ ਦਿੱਤੇ ਗਏ ਨੇ। ਵਿਰੋਧੀ ਚਾਹੇ ਕੁਝ ਵੀ ਆਖਣ, ਪਰ ਆਮ ਆਦਮੀ ਪਾਰਟੀ ਨੇ ਜਲੰਧਰ ਪੱਛਮੀ ਤੋਂ ਜਿੱਤ ਦਾ ਝੰਡਾ ਗੱਡ ਦਿੱਤਾ ਹੈ ਅਤੇ ਇੱਕ ਪਾਸੇ ਜਿੱਤ ਦਰਜ ਕਰਕੇ ਵਿਰੋਧੀਆਂ ਨੂੰ ਇੱਕ ਵਾਰ ਫਿਰ ਤੋਂ ਖੂੰਜੇ ਲਾਉਣ ਦਾ ਕੰਮ ਆਪ ਦੇ ਵੱਲੋਂ ਕਰ ਦਿੱਤਾ ਗਿਆ ਹੈ। ਇੱਥੇ ਰਾਏ ਅਸੀਂ ਤੁਹਾਡੀ ਵੀ ਜਾਣਨਾ ਚਾਹੁੰਦੇ ਹਾਂ, ਤੁਸੀਂ ਵੀ ਆਪਣੀ ਰਾਏ ਕਰ ਕਮੈਂਟਾਂ ਦੇ ਜ਼ਰੀਏ ਆਪਣੀ ਰਾਏ ਦੇ ਸਕਦੇ ਹੋ। ਤੁਸੀਂ ਹੋਰ ਤਾਜ਼ਾ ਅਪਡੇਟ ਜਾਣਨ ਦੇ ਲਈ ਜੁੜੇ ਰਹੋ Nirpakh Today Punjab ਦੇ ਨਾਲ। ਧੰਨਵਾਦ।